ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਦਾਨਗੜ੍ਹ, ਜ਼ਿਲ੍ਹਾ ਬਰਨਾਲਾ। ਅੱਜ ਦੀ ਵੀਡੀਓ 'ਚ ਦੋਸਤੋ ਦੋ ਮੱਝਾਂ ਦਿਖਾਉਣੀਆਂ ਨੇ ਤੁਹਾਨੂੰ, ਤੇ ਇੱਕ ਮੱਝ ਤਾਂ ਦੋਸਤੋ ਤੁਸੀਂ ਲਗਾ ਲਓ ਨਗੀਨਾ ਹੀ ਹੈ, ਬੂਰੀ ਮੱਝ ਸੂਣ ਵਾਲੀ ਦਸ ਕੁ ਦਿਨ ਦੀ ਕੱਚੀ। ਤੇ ਇੱਧਰ ਇੱਕ ਮੱਝ ਤੁਸੀਂ ਦੇਖ ਸਕਦੇ ਆ ਕੁਛ ਕੁ ਟਾਈਮ ਦੀ ਸੂਈ ਹੋਈ ਹੈ ਤੇ ਇਸ ਟਾਈਮ ਵੀ ਚੰਗੇ ਦੁੱਧ ਤੇ ਚੱਲ ਰਹੀ ਹੈ। ਬੱਚਾ ਨਾਲ ਦੋਸਤੋ ਉਹਦੇ ਕੱਟਾ ਹੈਗਾ। ਕੱਲੇ ਕੱਲੇ ਨਗ ਦੀ ਦੋਸਤੋ ਆਪਾਂ ਡਿਟੇਲ ਵੀਡੀਓ 'ਚ ਤੁਹਾਨੂੰ ਲੈ ਕੇ ਦਵਾਂਗੇ, ਸੋ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਤੇ ਆਜੋ ਬਾਕੀ ਦੀ ਗੱਲ ਆਪਾਂ ਬਾਈ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਇੱਕ ਵਾਰ ਆਪਣਾ ਨਾਮ ਦੱਸ ਦਿਓ।
ਰਾਜਵੀਰ ਸਿੰਘ ਜੀ।
ਅੱਛਾ ਰਾਜਵੀਰ ਬਾਈ, ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਵਪਾਰ ਦਾ ਕੰਮ ਕਰਦਿਆਂ ਨੂੰ?
ਆਪਾਂ ਨੂੰ ਪੰਦਰਾਂ ਸੋਲਾਂ ਸਾਲ ਹੋ ਗਏ।
ਠੀਕ ਹੈ। ਤੇ ਬਾਈ ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਉਹਦੇ ਵਿੱਚ ਆਪਾਂ ਇੱਕ ਬੂਰੀ ਮੱਝ ਦਿਖਾਵਾਂਗੇ ਪਹਿਲੇ ਨੰਬਰ ਤੇ। ਬਾਈ ਇਹਦੀ ਹੁਣ ਡਿਟੇਲ ਦੱਸਿਓ, ਉਹਨੇ ਕਿੰਨਵੇਂ ਸੂਏ ਸੂਣਾ ਤੇ ਕਿੰਨੇ ਕੁ ਦਿਨ ਰਹਿ ਗਏ ਸੂਣ ਦੇ?
ਇਹਨੇ ਤੀਜੇ ਸੂਏ ਸੂਣਾ ਜੀ, ਇਹਦੇ ਦਸ ਦਿਨ ਬਾਕੀ ਆ ਜੀ।
ਠੀਕ ਹੈ। ਤੇ ਬਾਈ ਕੋਈ ਪਿਛਲੇ ਸੂਏ ਦਾ ਆਪਾਂ ਨੂੰ ਦੁੱਧ ਦਾ ਰਿਕਾਰਡ ਪਤਾ ਹੋਵੇ?
ਇਹਨੇ ਦੂਜੇ ਸੂਏ ਸੋਲਾਂ ਕਿੱਲੋ ਦੁੱਧ ਪਾਸ ਕਰਿਆ ਜੀ ਕੰਡੇ ਦਾ।
ਠੀਕ ਹੈ। ਤੇ ਬਾਈ ਐਤਕੀ ਆਪਾਂ ਕਿੰਨੇ ਕੁ ਦੀ ਉਮੀਦ ਰੱਖਦੇ ਹਾਂ ਇਹ ਤੋਂ ਵੀ ਕਿੰਨਾ ਕੁ ਦੁੱਧ ਦੇ ਦੂ?
ਐਤਕੀ ਅਠਾਰਾਂ ਉੱਨੀ ਕਿੱਲੋ ਦੁੱਧ ਹੋਊ ਜੀ।
ਠੀਕ ਹੈ। ਕੋਈ ਸੀਮਨ ਦਾ ਰਿਕਾਰਡ ਪਤਾ ਬਈ ਇਹਦੇ ਕਿਹੜਾ ਸੀਮਨ ਲੱਗਿਆ?
ਇਹਦੇ ਲੀਲੀ ਰਾਵੀ ਦਾ ਲੱਗਿਆ ਹੋਇਆ ਜੀ।
ਨੀਲੀ ਰਾਵੀ ਦਾ ਲੱਗਿਆ ਹੋਇਆ, ਪਰ ਐ ਨਹੀਂ ਪਤਾ ਕਿਹੜੇ ਸਾਹ ਦਾ ਲੱਗਿਆ।
ਆਏਂ ਨਹੀਂ ਪਤਾ ਜੀ।
ਠੀਕ ਹੈ। ਤੇ ਬਾਈ ਇਹਦਾ ਆਪਾਂ ਰੇਟ ਕੀ ਕਰਾਂਗੇ?
ਇਹਦਾ ਇੱਕ ਅੱਸੀ ਮੰਗਦੇ ਆ।
ਠੀਕ ਹੈ, ਖੋਲਿਓ ਦੋਸਤੋ, ਇੱਕ ਅੱਸੀ ਰੇਟ ਹੈਗਾ। ਤੀਜੇ ਸੂਏ ਵਾਸਤੇ ਗੱਭਣ ਹੈਗੀ ਤੇ ਦੂਜੇ ਸੂਏ ਬਾਈ ਕਹਿੰਦਾ ਸੋਲਾਂ ਕਿਲੋ ਦੁੱਧ ਦਿੱਤਾ ਮੱਝ ਨੇ। ਤੇ ਦੋਸਤੋ ਕੋਈ ਸ਼ੱਕ ਵੀ ਨਹੀਂ, ਕਿਉਂਕਿ ਜਿਹੜੇ ਹਿਸਾਬ ਦੀ ਬਾਡੀ ਬਣਤਰ ਆ ਮੱਝ ਦੀ ਕੋਈ ਵੱਡੀ ਗੱਲ ਨਹੀਂ ਹੈਗੀ ਦੋਸਤੋ ਇੰਨਾ ਦੁੱਧ ਮੱਝ ਲਈ। ਬਾਕੀ ਥਾਣਾ ਹਵਾਨਾ ਤੁਸੀਂ ਵੀਡੀਓ 'ਚ ਕਲੀਅਰ ਦੇਖ ਸਕਦੇ ਹੋ। ਥੋੜ੍ਹੀ ਜਿਹੀ ਲੰਬੀ ਤੋਰ ਦੋ ਵੀਰੇ। ਮੂੰਹ ਮੱਥਾ ਜਿੱਦਾਂ ਦਾ ਹੈਗਾ ਤੁਹਾਨੂੰ ਵੀਡੀਓ 'ਚ ਕਲੀਅਰ ਦਿਖ ਰਿਹਾ। ਢਾਂਚਾ ਦੋਸਤੋ ਬਹੁਤ ਸੋਹਣਾ, ਪਲੀ ਬਹੁਤ ਚੰਗੀ ਹੋਈ ਆ ਮੱਝ, ਦੁੱਧ ਉਮੀਦ ਐਤਕੀ ਵੀ ਚੰਗਾ ਪਾਊਗੀ। ਬੂਰੀ ਦੇ ਸ਼ੌਕੀਨ ਵੀਰਾਂ ਲਈ ਬਹੁਤ ਸੋਹਣੀ ਮੱਝ ਹੈਗੀ, ਕੋਈ ਵੀਰ ਬੂਰੀ ਦਾ ਸ਼ੌਕੀਨ ਹੋਵੇ। ਨੀਲੀ ਰਾਵੀ ਦਾ ਸੀਮਨ ਦੋਸਤੋ ਅੱਗੇ ਲੱਗਿਆ ਹੋਇਆ ਹੈਗਾ, ਪਰ ਐ ਨਹੀਂ ਪਤਾ ਬਾਈ ਨੂੰ ਡਿਟੇਲ 'ਚ ਵੀ ਕਿਹੜੇ ਬੁੱਲ ਦਾ ਲੱਗਿਆ ਹੋਇਆ। ਬੱਚਾ ਨੀਲੀ ਰਾਵੀ ਦਾ ਦਊਗੀ। ਇੱਕ ਅੱਸੀ ਰੇਟ ਹੈ ਤੇ ਦੋਸਤੋ ਬਾਈ ਨੇ ਤੁਹਾਡਾ ਮਾਨਤਾਨ ਵੀ ਮੌਕੇ ਤੇ ਆਂਦਾ ਜ਼ਰੂਰ ਕਰਨਾ। ਇਸ ਟਾਈਮ ਕੱਚੀ ਹੈ, ਹਵਾਨਾ ਤੁਸੀਂ ਪਿੱਛੋਂ ਦੇਖ ਸਕਦੇ ਹੋ, ਵਾਲ ਢਿੱਲਾਂ ਬਿਲਕੁਲ ਸਾਫ਼ ਨਜ਼ਰ ਆਉਂਦੀਆਂ ਨੇਗੀਆਂ ਵੀਡੀਓ ਦੇ ਵਿੱਚ। ਬਾਕੀ ਕੱਦ ਕਾਠ ਦੇ ਵਜਨ ਦੋਸਤੋ ਮੱਝ ਦਾ ਫੁੱਲ ਹੈਗਾ। ਬਾਕੀ ਤੁਹਾਨੂੰ ਮੈਂ ਨਜ਼ਦੀਕ ਤੋਂ ਵੀ ਹਵਾਨਾ ਦਿਖਾ ਦਿੰਦਾ। ਦੁੱਧ ਵਾਲੀ ਮੱਝ ਦੋਸਤੋ ਕੋਈ ਵੀਰ ਘਰੇ ਬੂਰੀ ਰੱਖਣੀ ਚਾਹੁੰਦਾ ਹੋਵੇ ਤਾਂ ਬਹੁਤ ਸੋਹਣੀ ਮੱਝ ਆ। ਤੇ ਦੋਸਤੋ ਦੂਜੇ ਨੰਬਰ ਤੇ ਜਿਹੜੀ ਮੱਝ ਆ ਇਹਦੀ ਡਿਟੇਲ ਵੀ ਆਪਾਂ ਬਾਈ ਤੋਂ ਲੈਂਦੇ ਹਾਂ। ਬਾਈ ਜਿਹੜੀ ਦੋ ਨੰਬਰ ਤੇ ਮੱਝ ਆ ਇਹਦੀ ਡਿਟੇਲ ਦੱਸਿਓ ਬਾਈ, ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਹੁਣ ਸੂਈ ਨੂੰ?
ਇਹਨੂੰ ਇੱਕ ਮਹੀਨਾ ਹੋ ਗਿਆ ਜੀ ਸੂਈ।
ਠੀਕ ਹੈ। ਤੇ ਇੱਕ ਮਹੀਨੇ ਦੀ ਸੂਈ ਥੱਲੇ ਬਾਈ ਹੁਣ ਦੁੱਧ ਕਿੰਨਾ ਤਿਆਰ ਹੈ?
ਦੁੱਧ ਸੋਲਾਂ ਕਿੱਲੋ ਜਮ੍ਹਾਂ ਤਿਆਰ ਆ ਜੀ।
ਸੋਲਾਂ ਕਿਲੋ ਕੋਈ ਵੀ ਵੀਰ ਚੋ ਕੇ ਦੇਖ ਸਕਦਾ।
ਕੋਈ ਮਰਜ਼ੀ ਚੋਵੇ। ਹਾਂ,
ਠੀਕ ਹੈ। ਤੇ ਬਾਈ ਬੱਚਾ ਇਹਦੇ ਨਾਲ ਕੀ ਹੈਗਾ?
ਇਹਦੇ ਦਾਰੇ ਦਾ ਕੱਟਾ ਜੀ।
ਠੀਕ ਹੈ। ਬੱਚਾ ਦੋਸਤੋ ਦਾਰੇ ਦਾ ਕੱਟਾ ਹੈ, ਤੁਹਾਨੂੰ ਮੈਂ ਬਾਅਦ ਚ ਵੀ ਦਿਖਾ ਦੇਣਾ ਹੈਗਾ। ਤੇ ਬਾਈ ਇਹਦਾ ਆਪਾਂ ਮੱਝ ਦਾ ਰੇਟ ਕੀ ਕਰਾਂਗੇ?
ਇਹਦਾ ਇੱਕ ਸੱਤਰ ਆ ਜੀ।
ਠੀਕ ਹੈ, ਇੱਕ ਸੱਤਰ। ਬਾਈ ਇਹਨੂੰ ਤੋੜ ਕੇ ਆਪਾਂ ਦਿਖਾਵਾਂਗੇ।
ਇਹ ਥੋੜ੍ਹਾ ਬੱਚੇ ਦਾ ਜ਼ਿਆਦਾ ਕਰਦੇ ਜੀ।
ਠੀਕ ਹੈ, ਓਕੇ। ਇਹਨੂੰ ਦੋਸਤੋ ਇਹ ਥੋੜ੍ਹਾ ਜਿਹਾ ਬੱਚੇ ਦਾ ਜ਼ਿਆਦਾ ਹੇਜ ਕਰਦੀ ਹੈ, ਇਸ ਲਈ ਇਹਨੂੰ ਤੋੜ ਕੇ ਨਹੀਂ ਦਿਖਾਉਂਦੇ ਆਪਾਂ।
ਬਾਕੀ ਦੋਸਤੋ, ਇਸ ਟਾਈਮ ਚੋਈ ਹੋਈ ਹੈਗੀ ਮੱਝ, ਤੁਸੀਂ ਡੰਗ ਤੇ ਆ ਕੇ ਮੱਝ ਨੂੰ ਦੇਖਣਾ ਹੈਗਾ ਤਾਂ ਪਤਾ ਲੱਗੂ ਵੀ ਕਿੰਨਾ ਕੁ ਹਵਾਨਾ ਮੱਝ ਕੱਢਦੀ ਹੈ। ਬਾਕੀ ਥਣ ਲਈ ਵੀ ਦੋਸਤੋ ਬਹੁਤ ਸਾਫ਼ ਹੈ। ਇੱਕ ਸੱਤਰ ਰੇਟ ਹੈਗਾ, ਇੱਕ ਮਹੀਨੇ ਦੀ ਸੂਈ ਹੋਈ, ਸੋਲਾਂ ਕਿਲੋ ਦੁੱਧ ਤੁਸੀਂ ਚੋ ਕੇ ਦੇਖ ਸਕਦੇ ਹੋ, ਬਾਈ ਕਹਿੰਦਾ ਦੋ ਟਾਈਮ। ਬਾਕੀ ਕੱਦ ਕਾਠ ਦੋਸਤੋ ਇਸ ਮੱਝ ਦਾ ਵੀ ਬਹੁਤ ਸੋਹਣਾ, ਸਿੰਗ ਬਿਲਕੁਲ ਕੁੰਡਾ, ਥੋੜਾ ਜਿਹਾ ਓਪਰਾ ਕਰਦੀ ਦੋਸਤੋ, ਹਜੇ ਹੁਣੀ ਸਾਹਮਣੇ ਮੇਰੇ ਟੈਂਪੂ 'ਚ ਉਤਰੀ ਹੈ ਮੱਝ। ਬਾਕੀ ਬੱਚਾ ਨਾਲ ਦੋਸਤੋ ਦਾਰੇ ਦਾ ਕੱਟਾ। ਸੋ ਦੋਸਤੋ, ਅੱਜ ਦੀ ਵੀਡੀਓ 'ਚ ਆਹ ਦੋ ਨਗ ਦਿਖਾਉਣੇ ਸੀ ਆਪਾਂ ਤੁਹਾਨੂੰ, ਇੱਕ ਬੂਰੀ ਮੱਝ ਬਹੁਤ ਚੰਗੇ ਦੁੱਧ ਵਾਲੀ ਤੇ ਇੱਕ ਇੱਕ ਮਹੀਨੇ ਦੀ ਸੂਈ ਹੋਈ ਮੱਝ। ਜਿਹੜੇ ਵੀ ਵੀਰ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ, ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਮੈਂ ਬਾਈ ਦਾ ਨੰਬਰ ਸਕਰੀਨ ਤੇ ਲਾ ਦੇਣਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।